ਟੋਲ ਪਲਾਜ਼ਾ ਤੋਂ ਲੰਘਣਾ ਹੋਵੇਗਾ ਹੋਰ ਮਹਿੰਗਾ। 1 ਅ੍ਰਪੈਲ ਤੋਂ ਵਧੇਗੀ ਟੋਲ ਪਲਾਜ਼ਿਆਂ ਦੀ ਫ਼ੀਸ। ਟੋਲ ਪਲਾਜ਼ਿਆਂ ਤੇ 5 ਤੋਂ 25 ਰੁਪਏ ਤੱਕ ਵਾਧਾ। 1 ਅ੍ਰਪੈਲ ਤੋਂ NHAI ਤੇ ਟੋਲ 'ਚ 2 ਤੋਂ 5% ਤੱਕ ਵਾਧਾ। 20 ਕਿਲੋਮੀਟਰ ਦਾਇਰੇ 'ਚ ਪਾਸ ਦੀ ਕੀਮਤ 340 ਰੁਪਏ। ਜੀ ਹਾਂ, ਇੱਕ ਵਾਰ ਫਿਰ 1 ਅ੍ਰਪੈਲ ਤੋਂ ਵਾਹਨ ਮਾਲਕਾਂ ਦੀਆਂ ਜੇਬਾਂ ਤੇ ਬੋਝ ਵਧਣ ਵਾਲਾ ਹੈ, ਕਿਉਂਕਿ ਸਰਕਾਰ ਨੇ 1 ਅ੍ਰਪੈਲ ਤੋਂ ਹਾਈਵੇ ਤੇ ਟੋਲ ਮਹਿੰਗਾ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਲਈ ਕੇਂਦਰ ਨੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦੱਸ ਦਈਏ ਕਿ ਹਰਿਆਣਾ ਦੇ ਵੱਖ-ਵੱਖ highway, expressway, KMP, Narnaul Chandigarh expressway, Khedki Dola toll plaza, Delhi Patiala highway ਤੇ ਖਟਕੜ ਟੋਲ ਪਲਾਜ਼ਾ, ਜੀਂਦ ਗੋਹਾਣਾ ਸੋਨੀਪਤ ਹਾਈਵੇ ਤੇ ਲੁਧਾਣਾ ਟੋਲ ਪਲਾਜ਼ਾ, ਗੁੜਗਾਉਂ ਸੋਹਨਾ ਹਾਈਵੇ ਤੇ ਟੋਲ ਰੇਟ ਹੋਣਗੇ। ਪਲਾਜ਼ਾ ਦਿੱਲੀ ਮੁੰਬਈ ਐਕਸਪ੍ਰੈਸ ਵੇ ਤੇ ਹਿਲਾਲਪੁਰ ਟੋਲ ਪਲਾਜ਼ਾ, ਹਿਸਾਰ ਚੰਡੀਗੜ੍ਹ ਹਾਈਵੇ 152 ਸਮੇਤ ਸਾਰੇ ਹਾਈਵੇ ਤੇ 5 ਤੋਂ 25 ਰੁਪਏ ਦਾ ਵਾਧਾ ਕੀਤਾ ਜਾਵੇਗਾ। ਸੈਣੀ ਮਾਜਰਾ toll plaza, Gharaunda toll plaza, Ghaggar toll plaza, Makdoli toll plaza, Dehar toll plaza, Tamshabad toll plaza, Panipat toll plaza, Degal toll plaza, Sonipat ਵਿੱਚ ਝਰੋਟੀ ਟੋਲ ਪਲਾਜ਼ਾ ਅਤੇ ਸਿਰੋਹੀ ਟੋਲ ਪਲਾਜ਼ਾ ਵਿੱਚ ਨਿੱਜੀ ਵਾਹਨਾਂ ਲਈ 10 ਦਾ ਵਾਧਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਟੋਲ ਦਰਾਂ 5 ਤੋਂ 7 ਸਾਲਾਂ ਵਿੱਚ ਇੱਕ ਵਾਰ ਵਧਦੀਆਂ ਸਨ, ਹੁਣ ਇਹ ਦਰਾਂ ਲਗਭਗ ਹਰ ਸਾਲ ਰੀਨਿਊ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਹੁਣ ਟੋਲ ਦੇ 20 ਕਿਲੋਮੀਟਰ ਦੇ ਦਾਇਰੇ ਵਿੱਚ ਵਾਹਨ ਮਾਲਕਾਂ ਨੂੰ 330 ਰੁਪਏ ਦੀ ਬਜਾਏ 340 ਰੁਪਏ ਵਿੱਚ ਮਹੀਨਾਵਾਰ ਪਾਸ ਬਣਾਉਣਾ ਪਵੇਗਾ। ਜੀ ਹਾਂ, ਇੱਕ ਵਾਰ ਫਿਰ 1 ਅ੍ਰਪੈਲ ਤੋਂ ਵਾਹਨ ਮਾਲਕਾਂ ਦੀਆਂ ਜੇਬਾਂ ਤੇ ਬੋਝ ਵਧਣ ਵਾਲਾ ਹੈ, ਕਿਉਂਕਿ ਸਰਕਾਰ ਨੇ 1 ਅ੍ਰਪੈਲ ਤੋਂ ਹਾਈਵੇ ਤੇ ਟੋਲ ਮਹਿੰਗਾ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਲਈ ਕੇਂਦਰ ਨੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦੱਸ ਦਈਏ ਕਿ ਹਰਿਆਣਾ ਦੇ ਵੱਖ-ਵੱਖ highway, expressway, KMP, Narnaul Chandigarh expressway, Khedki Dola toll plaza, Delhi Patiala highway ਤੇ ਖਟਕੜ ਟੋਲ ਪਲਾਜ਼ਾ, ਜੀਂਦ ਗੋਹਾਣਾ ਸੋਨੀਪਤ ਹਾਈਵੇ ਤੇ ਲੁਧਾਣਾ ਟੋਲ ਪਲਾਜ਼ਾ, ਗੁੜਗਾਉਂ ਸੋਹਨਾ ਹਾਈਵੇ ਤੇ ਟੋਲ ਰੇਟ ਹੋਣਗੇ। ਪਲਾਜ਼ਾ ਦਿੱਲੀ ਮੁੰਬਈ ਐਕਸਪ੍ਰੈਸ ਵੇ ਤੇ ਹਿਲਾਲਪੁਰ ਟੋਲ ਪਲਾਜ਼ਾ, ਹਿਸਾਰ ਚੰਡੀਗੜ੍ਹ ਹਾਈਵੇ 152 ਸਮੇਤ ਸਾਰੇ ਹਾਈਵੇ ਤੇ 5 ਤੋਂ 25 ਰੁਪਏ ਦਾ ਵਾਧਾ ਕੀਤਾ ਜਾਵੇਗਾ। ਸੈਣੀ ਮਾਜਰਾ toll plaza, Gharaunda toll plaza, Ghaggar toll plaza, Makdoli toll plaza, Dehar toll plaza, Tamshabad toll plaza, Panipat toll plaza, Degal toll plaza, Sonipat ਵਿੱਚ ਝਰੋਟੀ ਟੋਲ ਪਲਾਜ਼ਾ ਅਤੇ ਸਿਰੋਹੀ ਟੋਲ ਪਲਾਜ਼ਾ ਵਿੱਚ ਨਿੱਜੀ ਵਾਹਨਾਂ ਲਈ 10 ਦਾ ਵਾਧਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਟੋਲ ਦਰਾਂ 5 ਤੋਂ 7 ਸਾਲਾਂ ਵਿੱਚ ਇੱਕ ਵਾਰ ਵਧਦੀਆਂ ਸਨ, ਹੁਣ ਇਹ ਦਰਾਂ ਲਗਭਗ ਹਰ ਸਾਲ ਰੀਨਿਊ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਹੁਣ ਟੋਲ ਦੇ 20 ਕਿਲੋਮੀਟਰ ਦੇ ਦਾਇਰੇ ਵਿੱਚ ਵਾਹਨ ਮਾਲਕਾਂ ਨੂੰ 330 ਰੁਪਏ ਦੀ ਬਜਾਏ 340 ਰੁਪਏ ਵਿੱਚ ਮਹੀਨਾਵਾਰ ਪਾਸ ਬਣਾਉਣਾ ਪਵੇਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।